ਕਿ ਜਿਹੜੇ ਘਰਾਂ ਦੇ ਵਿੱਚ ਸਰਕਾਰ ਚਿੱਪ ਵਾਲੇ ਮੀਟਰ ਲਾ ਰਹੇ ਹੈ, ਸਰਕਾਰ ਕਹਿੰਦੀ ਅਸੀਂ ਮਜਬੂਰ ਆ, ਮੁਲਾਜ਼ਮ ਕਹਿੰਦੇ ਅਸੀਂ ਮਜਬੂਰ ਆ, ਜਿਹੜੇ ਚਿੱਪ ਵਾਲੇ ਮੀਟਰ ਅਸੀਂ ਲਾਉਣੇ ਆ, ਪਿੱਛੋਂ ਮੀਟਰ ਆ ਹੀ ਨਹੀਂ ਰਹੇ।
ਸਾਡੇ ਦੂਜੇ ਮੀਟਰ ਲੱਗੇ ਸੀਗੇ, ਅਸੀਂ ਇਹੀ ਆਖਿਆ ਸੀ ਵੀ ਸਾਡੇ ਉਸੇ ਨਾਲ ਦੇ ਮੀਟਰ ਲੱਗਣੇ ਚਾਹੀਦੇ, ਅਸੀਂ ਇਹ ਨਹੀਂ ਲਾਉਣੇਗੇ। ਇਹ ਆਂਹਦੇ ਰਹੇ ਚੱਲ ਨਹੀਂ ਲਾਉਂਦੇ। ਇਹ ਕੁਦਰਤੀ ਘਰੇ ਹੈ ਨਹੀਂ ਸੀਗੇ ਦੋਨੇ ਘਰ ਹੀ, ਤੇ ਦੋਨੇ ਘਰ ਸਗੇ ਆ, ਇਹ ਮੀਟਰ ਲਾਏ। ਇਹ ਤਾਂ ਕੁਝ ਦਿਨਾਂ ਬਾਅਦ ਪਤਾ ਲੱਗਿਆ ਵੀ ਦੇਖਿਆ ਵੀ ਇਹ ਚਿੱਪ ਵਾਲੇ ਮੀਟਰ ਲਾ ਕੇ, ਮੁੜ ਕੇ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਮੀਟਰ ਲਾ ਗਏ।
ਮੁਲਾਜ਼ਮ ਕਹਿੰਦੇ ਅਸੀਂ ਲਾਉਣੇ ਆ, ਜੇ ਫਿਰ ਹੱਲ ਕੀ ਹੈ ਇਹਦਾ? ਬਿਜਲੀ ਕਿਵੇਂ ਬੰਨ੍ਹੋਗੇ ਫਿਰ ਤੁਸੀਂ? ਜੇ ਤੁਸੀਂ ਕੁੰਡੀ ਲਾਓਗੇ, ਉਹ ਕਹਿੰਦੇ ਅਸੀਂ ਤੁਹਾਡੇ ਤੇ ਚੋਰੀ ਦਾ ਮੁਕੱਦਮਾ ਬਣਾ ਦਾਂਗੇ। ਪੁੱਛ ਕੇ ਲਾਏ ਆ ਜਾਂ ਤੁਹਾਨੂੰ ਬਿਨਾਂ ਪੁੱਛੇ ਲਾਏ ਗਏ?
ਇਹ ਬਿਨਾਂ ਪੁੱਛੇ ਲਾਏ ਗਏ ਆ ਜੀ, ਕੋਈ ਨਹੀਂ ਸੀ ਇਹ ਘਰਾਂ ਦਾ ਉੱਥੇ, ਬਿਨਾਂ ਪੁੱਛੇ ਤੇ ਲਾਏ ਗਏ।
ਪੂਰੇ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਜੇ ਕਿਤੇ ਵੀ ਲਾਉਣ ਜਾਂਦੇ ਆ, ਜੇ ਉੱਥੇ ਕੋਈ ਹਾਜ਼ਰ ਹੁੰਦੇ ਆ ਕਿਸਾਨ, ਤਾਂ ਉਹਨਾਂ ਨੂੰ ਲਾਉਣ ਨਹੀਂ ਦਿੱਤਾ ਜਾਂਦਾ, ਵਾਪਸ ਕੀਤਾ ਜਾਂਦਾ। ਜਦੋਂ ਇਹ ਹੁਣ ਕੋਈ ਕਿਸਾਨ ਨਹੀਂ ਹੁੰਦਾ, ਇਹ ਚੋਰੀ ਛੁਪੇ ਜਾ ਕੇ ਮੀਟਰ ਲਾ ਕੇ ਆ ਰਹੇ ਆ। ਪਰ ਜਿਵੇਂ ਲੋਕਾਂ ਦੇ ਧੱਕੇ ਨਾਲ ਥੋਪੇ ਜਾ ਰਹੇ ਆ, ਵੀ ਜਥੇ ਜਥੇਬੰਦੀ ਵੱਲੋਂ ਪੂਰੇ ਜ਼ੋਰ ਨਾਲ ਇਸ ਦਾ ਵਿਰੋਧ ਕੀਤਾ ਜਾਊਗਾ।
ਕਿ ਹੁਣ ਇਹ ਲੋਕਾਂ ਦੇ ਜਿਹੜੇ ਗ- ਮੀਟਰ ਆਪਾਂ ਚਿੱਪ ਵਾਲੇ ਨੇ ਆ, ਇਹ ਲੋਕਾਂ ਦੇ ਧੱਕੇ ਨਾਲ ਫੜੇ ਜਾ ਰਹੇ ਹੈਗੇ। ਜਦੋਂ ਇਹ ਚਿੱਪ ਵਾਲੇ ਮੀਟਰ ਲਾ ਰਹੇ ਆ, ਆਪਾਂ ਕਹਿੰਦੇ ਆ ਵੀ ਆਪਾਂ ਨੂੰ ਕੁੰਡੀ ਲਾਉਣੀ ਪਊਗੀ ਜਾਂ ਆਪਾਂ ਇਹਨਾਂ ਦਾ ਕੀ ਹੱਲ ਕਰੀਏ, ਉਹਨਾਂ ਕੋਲੇ ਮੀਟਰ ਨਹੀਂ। ਜੇ ਸਰਕਾਰ ਚਾਹੇ ਤਾਂ ਸਭ ਕੁਝ ਕਰ ਸਕਦੀ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਇਹ ਜਿਹੜੀ ਸਰਕਾਰ ਆ ਕੇਂਦਰ ਦੀ, ਇਹ ਵਪਾਰਕ ਸਰਕਾਰ ਆ, ਵਪਾਰੀਆਂ ਦਾ ਫਾਇਦਾ ਕਰਨਾ ਚਾਹੁੰਦੀ ਆ ਕਿ ਕਾਰਪੋਰੇਟ ਦਾ ਘਰਾਣੇ ਦੇ ਹੱਥ ਵਿੱਚ ਸਾਰਾ ਕੁਝ ਦੇਣਾ ਚਾਹੁੰਦੀ ਆ। ਜੇ ਸਰਕਾਰ ਚਾਹੇ ਤਾਂ ਪਹਿਲਾਂ ਵਾਲੇ ਮੀਟਰਾਂ ਨੂੰ ਕੀ ਗੱਲ ਸੀਗੀ, ਉਹਨਾਂ 'ਚ ਕੋਈ ਨੁਕਸ ਸੀਗਾ ਜਾਂ ਯੂਨਿਟਾਂ ਵੱਧ ਘੱਟ ਕੱਢ ਰਹੀ?
ਪਰ ਜੇ ਆਪਾਂ ਗੱਲ ਕਰੀਏ ਵੀ ਉਹਨਾਂ ਕੋਲੇ ਉਹ ਮੀਟਰ ਹੈ ਨਹੀਂਗੇ, ਮੀਟਰ ਜਦੋਂ ਹੁਣ ਇਹ ਨਵੇਂ ਚਿੱਪ ਵਾਲੇ ਬਣ ਰਹੇ ਆ, ਤੇ ਪਹਿਲਾਂ ਵਾਲੇ ਕਿਹੜਾ ਬਣ ਨਹੀਂ ਸਕਦੇ?
ਤੇ ਦੋ ਲੱਖ ਤਿਹੱਤਰ ਹਜ਼ਾਰ ਤਿੰਨ ਸੌ ਪੰਜਾਹ ਤੇ ਆ ਜਿੱਦੇ ਮੀਟਰ ਲਾ ਕੇ ਲੈ ਗਏ ਆ, ਫਿਰ ਬਿੱਲ ਕੱਢਿਆ ਜੀ ਚੌਂਤੀ ਸੌ ਰੁਪਈਆ। ਇਹ ਆਂਹਦੇ ਤੁਹਾਨੂੰ ਬਿੱਲ ਭਰਨਾ ਨਹੀਂ ਪੈਣਾ, ਸਾਡਾ ਮੀਟਰ ਜਾਊਗਾ ਬਠਿੰਡੇ, ਚੈੱਕ ਹੋ ਕੇ ਆਊਗਾ। ਮੈਨੂੰ ਤਿੰਨ ਮਹੀਨੇ ਹੋ ਗਏ ਜੀ ਇਹਨਾਂ ਦੇ ਮੀਟਰ ਲਾਏ ਨੂੰ। ਕੱਲ੍ਹ ਮੈਂ ਫੇਰ ਗੇੜਾ ਮਾਰ ਕੇ ਗਿਆ, ਉਹ ਆਂਹਦੇ ਭੇਜਿਆ ਵਾ ਮੀਟਰ। ਉੱਥੇ ਵਿਜੇ ਕੁਮਾਰ ਇੱਕ ਡਿਊਟੀ ਕਰਦਾ ਜੀ, ਉਹ ਆਂਹਦਾ ਜੀ ਮੀਟਰ ਆਂਹਦਾ ਇੱਥੇ ਹੀ ਪਿਆ ਦਾ, ਕਿਤੇ ਨਹੀਂ ਭੇਜਿਆ। ਸਰ ਨਾਲ ਮੈਂ ਕੱਲ੍ਹ ਵੀ ਗੱਲ ਕਰਕੇ ਗਿਆ ਜੀ, ਮੀਟਰ ਮੇਰਾ ਇੱਥੇ ਪਿਆ, ਚੈੱਕ ਕਰਨ ਕੋਈ ਨਹੀਂ ਭੇਜਿਆ ਜੀ। ਫੇਰ ਫੇਰ ਨਵੇਂ ਮੀਟਰ ਦੀ ਰੀਡਿੰਗ ਭੇਜਤੀ ਘਰੇ ਵੀ ਤੁਹਾਨੂੰ ਅਠੱਤੀ ਸੌ ਰੁਪਈਆ ਆ ਗਿਆ। ਫਿਰ ਇਹ ਮੁਲਾਜ਼ਮ ਕੀ ਕੰਮ ਕਰਦੇ ਗਏ, ਇਹਨਾਂ ਨੂੰ ਵੀ ਪੁੱਛਣਾ ਮੁਲਾਜ਼ਮ ਕੰਮ ਕੀ ਕਰਦੇ ਆ, ਤਿੰਨ ਮਹੀਨੇ ਹੋ ਗਏ ਮੀਟਰ ਪਏ ਨੂੰ।
ਕਿਸਾਨ ਕਹਿੰਦੇ ਆ ਅਸੀਂ ਮੀਟਰ ਲੱਗਣ ਨਹੀਂ ਦੇਣੇ, ਮਹਿਕਮਾ ਕਹਿੰਦਾ ਅਸੀਂ ਇਹੀ ਮੀਟਰ ਲਾਉਣੇ ਆ। ਤੁਸੀਂ ਜੁੜੇ ਹੋ ਸੱਚ ਦੀ ਪੜਤਾਲ ਦੇ ਨਾਲ, ਮੈਂ ਅਵਤਾਰ ਸਿੰਘ ਜੀ ਤਾਰਾ। ਅਸੀਂ ਜੈਤੋ ਦੇ ਬਿਜਲੀ ਦਫ਼ਤਰ ਵਿੱਚ ਖੜੇ ਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਇੱਥੇ ਸਾਡੇ ਨਾਲ ਨੇ, ਜਾਣੀ ਕਿ ਜਿਹੜੇ ਘਰਾਂ ਦੇ ਵਿੱਚ ਸਰਕਾਰ ਚਿੱਪ ਵਾਲੇ ਮੀਟਰ ਲਾ ਰਹੇ ਹੈ, ਸਰਕਾਰ ਕਹਿੰਦੀ ਅਸੀਂ ਮਜਬੂਰ ਆ, ਮੁਲਾਜ਼ਮ ਕਹਿੰਦੇ ਅਸੀਂ ਮਜਬੂਰ ਆ, ਜਿਹੜੇ ਚਿੱਪ ਵਾਲੇ ਮੀਟਰ ਅਸੀਂ ਲਾਉਣੇ ਆ, ਪਿੱਛੋਂ ਮੀਟਰ ਆ ਹੀ ਨਹੀਂ ਰਹੇ। ਜਿਹੜੇ ਕਿਸਾਨ ਆ ਉਹ ਕਹਿੰਦੇ ਅਸੀਂ ਮੀਟਰ ਚਿੱਪ ਵਾਲੇ ਨਹੀਂ ਲਵਾਉਣੇ। ਇਸ ਪੂਰੀ ਜਾਣਕਾਰੀ ਦੇ ਨਾਲ ਹੀ ਸਾਡੇ ਨਾਲ ਆਗੂ ਨੇ, ਪੂਰੀ ਜਾਣਕਾਰੀ ਲਵਾਂਗੇ। ਬਾਪੂ ਜੀ, ਜਿਹੜੇ ਤੁਸੀਂ ਮੀਟਰ ਹੈ ਅੱਜ ਲਾਹ ਕੇ ਲਿਆਂਦੇ ਆ ਤੇ ਪ੍ਰਸ਼ਾਸਨ ਤੁਹਾਡੇ ਘਰੇ ਲਾ ਕੇ ਆਇਆ ਸੀ, ਬਿਜਲੀ ਬੋਰਡ ਦੇ ਦਫ਼ਤਰ ਦੇ ਜਿਹੜੇ ਮੁਲਾਜ਼ਮ ਆ ਲਾ ਕੇ ਆਏ ਸੀ, ਤੁਸੀਂ ਲਾਹ ਲਿਆ, ਵਜ੍ਹਾ ਕੀ, ਕਾਰਨ ਕੀ ਹੈ ਇਹ?
ਵਜ੍ਹਾ ਕੀ ਹੈ ਜੀ, ਉਹ ਪਹਿਲਾਂ ਸਾਡੇ ਦੂਜੇ ਮੀਟਰ ਲੱਗੇ ਸੀਗੇ, ਅਸੀਂ ਇਹੀ ਆਖਿਆ ਸੀ ਵੀ ਸਾਡੇ ਉਸੇ ਨਾਲ ਦੇ ਮੀਟਰ ਲੱਗਣੇ ਚਾਹੀਦੇ, ਅਸੀਂ ਇਹ ਨਹੀਂ ਲਾਉਣੇਗੇ।
ਇਹ ਆਂਹਦੇ ਰਹੇ ਚੱਲ ਨਹੀਂ ਲਾਉਂਦੇ, ਇਹ ਕੁਦਰਤੀ ਘਰੇ ਹੈ ਨਹੀਂ ਸੀਗੇ ਦੋਨੇ ਘਰ ਹੀ, ਤੇ ਦੋਨੇ ਘਰ ਸਗੇ ਆ, ਇਹ ਮੀਟਰ ਲਾਏ। ਇਹ ਤਾਂ ਕੁਝ ਦਿਨਾਂ ਬਾਅਦ ਪਤਾ ਲੱਗਿਆ ਵੀ ਦੇਖਿਆ ਵੀ ਇਹ ਚਿੱਪ ਵਾਲੇ ਮੀਟਰ ਲਾ ਕੇ, ਮੁੜ ਕੇ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਮੀਟਰ ਲਾ ਗਏ ਆ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਬੰਦੋਬਸਤ ਕਰਦੇ ਹਾਂ। ਮੁੜ ਕੇ ਮੈਂ ਇਹਨਾਂ ਨਾਲ ਗ- ਆਪਣੇ ਜੱਸੀ ਪ੍ਰਧਾਨ ਜੀ ਨਾਲ ਗੱਲ ਕਰੀ, ਉਹਨਾਂ ਨੇ ਕੋਈ ਗੱਲ ਨਹੀਂ, ਤੁਸੀਂ ਮੀਟਰ ਲਾਹ ਲਿਓ ਤੇ ਮੀਟਰ ਲਾਹ ਕੇ ਇੱਥੇ ਜਮ੍ਹਾਂ ਕਰਾ ਦਿਓ। ਅਸੀਂ ਅਸੀਂ ਜੇ ਅੱਜ ਆਏ ਹਾਂ, ਉਹਨਾਂ ਦੇ ਵੀ ਅਸੀਂ ਜਮ੍ਹਾਂ ਕਰਾ ਨਹੀਂ ਸਕਦੇ ਗੇ, ਤੁਹਾਡੇ ਮੀਟਰ ਚੱਲ ਗਏ ਆ, ਇਹ ਕਾਗਜ਼ਾਂ ਚੜ੍ਹ ਗਏ ਤੇ ਅਸੀਂ ਕਰਾ ਨਹੀਂ ਸਕਦੇ ਵਾਪਸ। ਹਾਂ।
ਇੱਕ ਤੁਸੀਂ ਅਹ, ਤੁਸੀਂ ਤਾਂ ਕਹਿੰਦੇ ਮੀਟਰ ਅਸੀਂ ਲਵਾਉਣੇ ਨਹੀਂ, ਮੁਲਾਜ਼ਮ ਕਹਿੰਦੇ ਅਸੀਂ ਲਾਉਣੇ ਆ। ਜੇ ਫਿਰ ਹੱਲ ਕੀ ਹੈ ਇਹਦਾ? ਬਿਜਲੀ ਕਿਵੇਂ ਬਾਲੋਗੇ ਫਿਰ ਤੁਸੀਂ? ਜੇ ਤੁਸੀਂ ਕੁੰਡੀ ਲਾਓਗੇ, ਉਹ ਕਹਿੰਦੇ ਅਸੀਂ ਤੁਹਾਡੇ ਤੇ ਚੋਰੀ ਦਾ ਮੁਕੱਦਮਾ ਬਣਾ ਦਾਂਗੇ।
ਇਹ ਤਾਂ ਹੈਗਾ ਹੀ ਆ ਜੀ, ਉਹਦਾ ਚੋਰੀ ਦਾ ਬਣਾਉਣਗੇ ਜੀ, ਕੁਛ ਵੀ ਕਰ ਸਕਦੇ ਆ। ਇਹ ਸਾਡੀ ਪਿੱਛੇ ਗੱਲ ਹੋਈ ਸੀ ਐਕਸੀਅਨ ਸਾਹਿਬ ਨਾਲ ਆ ਬਾਜਾ ਰੋਡ ਤੇ, ਉਹਦੇ ਐਕਸੀਅਨ ਸਾਹਿਬ ਨੇ ਇਹ ਆਖਿਆ ਸੀ ਸਾਨੂੰ, ਕਹਿ ਕੇ ਇਹ ਨਿਕਲਿਆ ਸੀ ਵੀ ਇਦੋਂ ਬਾਅਦ ਅਸੀਂ ਪਿੰਡਾਂ 'ਚ ਕਿਹੜੇ ਸਾਡੇ ਕੋਲ ਚਿੱਪਾਂ ਵਾਲੇ ਮੀਟਰ ਪਏ ਆ ਪਤਾ ਨਹੀਂ ਕਿੰਨੇ ਹਜ਼ਾਰ, ਅਸੀਂ ਪਿੰਡਾਂ 'ਚ ਨਹੀਂ ਲਾਉਣ ਆਵਾਂਗੇ। ਉਹਦੇ ਸਾਡੀ ਇਹ ਗੱਲ ਹੋ ਕੇ ਨਿਬੇੜਾ ਹੋਇਆ ਸੀ।
ਜੀ, ਜਿੱਦਣ ਮੀਟਰ ਲਾਉਣ ਜਾਂਦੇ ਆ, ਤੁਹਾਨੂੰ ਪੁੱਛ ਕੇ ਲਾਏ ਆ ਜਾਂ ਤੁਹਾਨੂੰ ਬਿਨਾਂ ਪੁੱਛੇ ਲਾਏ ਗਏ?
ਇਹ ਬਿਨਾਂ ਪੁੱਛੇ ਲਾਏ ਗਏ ਆ ਜੀ, ਕੋਈ ਨਹੀਂ ਸੀ ਇਹ ਘਰਾਂ ਦਾ ਉੱਥੇ, ਬਿਨਾਂ ਪੁੱਛੇ ਤੋਂ ਲਾਏ ਗਏ।
ਇਹ ਤਾਂ ਨਹੀਂ ਹੋ ਸਕਦਾ। ਅਸੀਂ ਗੱਲ ਅੰਦਰ ਵੀ ਕਰਾਂਗੇ, ਪੁੱਛਾਂਗੇ। ਅੱਗੇ ਵੀ ਗੱਲ ਹੋਈ ਸੀ, ਉਹ ਕਹਿੰਦੇ ਅਸੀਂ ਪੁੱਛ ਕੇ ਲਾਉਂਦੇ ਆ। ਜੇਕਰ ਕੋਈ ਕਹਿੰਦਾ ਕਿਸਾਨ ਲਾ ਦਿਓ ਤਾਂ ਲਾ ਦਿੰਦੇ ਹਾਂ, ਜੇ ਕੋਈ ਕਹਿੰਦਾ ਨਹੀਂ ਲਾਉਂਦੇ ਤਾਂ ਅਸੀਂ ਜ਼ਬਰਦਸਤੀ ਨਹੀਂ ਲਾਉਂਦੇ।
ਨਹੀਂ ਜੀ, ਇਹ ਆਂਹਦੇ ਨਹੀਂ ਨਹੀਂ ਸੀ ਅਸੀਂ ਦੋਨੇ ਘਰ ਹੀ।
ਅੱਛਾ, ਇਹ ਬਾਈ ਇਹ ਤੁਹਾਡੇ ਲੱਗੇ ਮੀਟਰ?
ਹਾਂਜੀ।
ਇਹ ਗੱਲ ਪੱਕੀ ਆ ਵੀ ਤੁਸੀਂ ਘਰੇ ਹੈ ਨਹੀਂ ਸੀ, ਜਿਹੜੇ ਮੁਲਾਜ਼ਮਾਂ ਤੁਹਾਡੇ ਬਿਨਾਂ ਪੁੱਛੇ ਮੀਟਰ ਆਏ?
ਸਰ ਹਾਂਜੀ, ਬਹੁਤ ਟਾਈਮ ਪਹਿਲਾਂ ਦੋ ਤਿੰਨ ਮਹੀਨੇ ਇਸੇ ਕਰਕੇ ਨਹੀਂ ਲਵਾਇਆ ਜੀ ਉਹ ਮੀਟਰ। ਇਹ ਕਹਿੰਦੇ ਵੀ ਚਿੱਪ ਵਾਲੇ ਲਵਾਂਗੇ, ਮੈਂ ਕਿ ਨਹੀਂ, ਚਿੱਪ ਵਾਲਾ ਨਹੀਂ ਲਵਾਉਣਾ ਜੀ। ਬਾਅਦ 'ਚ ਫਿਰ ਚਿੱਪ ਵਾਲੇ ਮੀਟਰ ਸਾਡੇ ਲਾ ਕੇ ਆਏ ਜੀ ਇਹ।
ਅਬ ਮੈਨੂੰ ਇਹ ਦੱਸੋ, ਚਿੱਪ ਵਾਲਾ ਮੀਟਰ ਇਹਨਾਂ ਕੋਲੇ ਹੈਗਾ, ਦੂਜਾ ਮੀਟਰ ਹੈ ਨਹੀਂਗਾ, ਤੁਸੀਂ ਲਵਾਉਣਾ ਨਹੀਂ ਚਾਹੁੰਦੇ, ਇਹਦਾ ਹੱਲ ਕੀ ਨਿਕਲੂ? ਫਿਰ ਆਪਾਂ ਲਾਈਟ ਕਿਵੇਂ ਬਾਲਾਂਗੇ?
ਨਹੀਂ ਸਰ, ਫਿਰ ਜਦੋਂ ਅਸੀਂ ਆਖਿਆ ਨਾ ਵੀ ਨਹੀਂ ਲਵਾਉਣਾ, ਸਾਡੀ ਜਥੇਬੰਦੀ ਦਾ ਜਦੋਂ ਐਲਾਨ ਆ ਵੀ ਨਹੀਂ ਲਵਾਉਣਾ ਤਾਂ ਨਹੀਂ ਲਵਾਉਣਾ ਜੀ। ਉਹ ਤਾਂ ਇਹੀ ਹੱਲ ਕਰਕੇ ਦੇਣਗੇ ਨਾ ਸਾਨੂੰ, ਮਹਿਕਮਾ ਹੱਲ ਕਰਕੇ ਦੇਊਗਾ।
ਅੱਛਾ, ਜਥੇਬੰਦੀ ਦੇ ਆਗੂ ਨੇ, ਉਹਨਾਂ ਤੋਂ ਪੁੱਛਾਂਗੇ।
ਹਾਂਜੀ।
ਹਾਂਜੀ ਪ੍ਰਧਾਨ ਜੀ, ਤੁਸੀਂ ਕਿਵੇਂ ਦੇਖੋਗੇ ਇਹ ਚੀਜ਼ ਨੂੰ?
ਦੇਖੋ, ਜਿਵੇਂ ਸੂਬਾ ਕਮੇਟੀ ਵੱਲੋਂ ਇਹ ਫੈਸਲਾ ਕਿ ਚਿੱਪ ਵਾਲੇ ਮੀਟਰਾਂ ਦਾ ਪੂਰੇ ਪੰਜਾਬ ਦੇ ਵਿੱਚ ਪੂਰੇ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਜੇ ਕਿਤੇ ਵੀ ਲਾਉਣ ਜਾਂਦੇ ਆ, ਜੇ ਉੱਥੇ ਕੋਈ ਹਾਜ਼ਰ ਹੁੰਦੇ ਆ ਕਿਸਾਨ, ਤਾਂ ਉਹਨਾਂ ਨੂੰ ਲਾਉਣ ਨਹੀਂ ਦਿੱਤਾ ਜਾਂਦਾ, ਵਾਪਸ ਕੀਤਾ ਜਾਂਦਾ। ਜਦੋਂ ਇਹ ਹੁਣ ਕੋਈ ਕਿਸਾਨ ਨਹੀਂ ਹੁੰਦਾ, ਇਹ ਚੋਰੀ ਚੁੱਪੇ ਜਾ ਕੇ ਮੀਟਰ ਲਾ ਕੇ ਆ ਰਹੇ ਆ, ਜਿਹੜਾ ਕਿ ਅੱਜ ਆਪਾਂ ਤੁਹਾਡੇ ਸਾਹਮਣੇ ਆ ਮੀਟਰ ਲਈ ਖੜੇ ਆ। ਰਾਮੂ ਵਾਲੇ ਪਿੰਡ ਦੇ ਕਿਸਾਨ, ਇਹਨਾਂ ਦੇ ਪਿੰਡ ਚੋਰੀ ਮੀਟਰ ਲਾਏ ਗਏ ਸੀ ਤੇ ਅੱਜ ਇਹ ਲਾਹ ਕੇ ਵਾਪਸ ਕਰਾਉਣ ਆਏ ਹੋਏ ਆ।
ਫਿਰ ਆਪਾਂ ਲਾਈਟ ਕਿਵੇਂ ਬਾਲਾਂਗੇ?
ਨਹੀਂ ਦੇਖੋ, ਲਾਈਟ ਬਾਲਣੀ ਆ ਜਿਵੇਂ ਵੀ ਹੁੰਦਾਗਾ ਵੀ ਲਾਈਟ ਕੋਈ ਵੀ ਤਰੀਕੇ ਨਾਲ ਕਰਨ ਇਹ, ਪਰ ਜਿਵੇਂ ਲੋਕਾਂ ਦੇ ਧੱਕੇ ਨਾਲ ਥੋਪੇ ਜਾ ਰਹੇ ਆ ਵੀ ਜਥੇ ਜਥੇਬੰਦੀ ਵੱਲੋਂ ਪੂਰੇ ਜ਼ੋਰ ਨਾਲ ਇਸ ਦਾ ਵਿਰੋਧ ਕੀਤਾ ਜਾਊਗਾ, ਮੀਟਰ ਇਹ ਨਹੀਂ ਲੱਗਣ ਦਿੱਤੇ ਜਾਣਗੇ।
ਹਾਂ ਜਸਪ੍ਰੀਤ, ਜੇ ਕੁੰਡੀ ਲਾਉਣਗੇ ਫਰਜ਼ ਕਰ ਲਾ, ਇਹ ਮੀਟਰ ਕਹਿੰਦੇ ਸੀ ਲੱਗਣ ਦੇ ਨੇ, ਮੁਲਾਜ਼ਮ ਕਹਿੰਦੇ ਸੀ ਲਾਉਣੇ ਐ, ਕਿਸਾਨ ਕੁੰਡੀ ਲਾਊਗਾ, ਮਹਿਕਮਾ ਤੇ ਪਰਚਾ ਦੇਊਗਾ, ਫਿਰ?
ਇਹ ਗੱਲ ਠੀਕ ਆ। ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਇਹ ਗੱਲ ਆ, ਇਹ ਦਿੱਲੀ ਅੰਦੋਲਨ ਦੇ ਵਿੱਚ ਜਿਹੜੇ ਆਪਾਂ ਕਾਲੇ ਕਾਨੂੰਨ ਕਹਿੰਦੇ ਸੀ, ਉਹਨਾਂ ਦੇ ਵਿੱਚੋਂ ਹੀ ਇੱਕ ਨਿਕਲ ਕੇ ਆਈ ਹੋਈ ਆ, ਕਿਉਂਕਿ ਉਦੋਂ ਆਪਣਾ ਕੰਪਰੋਮਾਈਜ਼ ਹੋਇਆ ਸੀ, ਸਮਝੌਤਾ ਹੋ ਗਿਆ ਸੀਗਾ।
ਕੇਂਦਰ ਦੀ ਸਰਕਾਰ ਨਾਲ, ਉਹਨਾਂ ਦੇ ਨਾਲ ਇਹ ਲਿਖਤੀ ਹੋਇਆ ਸੀਗਾ ਜਿਹੜਾ ਵੀਹ ਸੌ ਵੀਹ ਐਕਟ ਹੈਗਾ ਵੀ ਅਸੀਂ ਇਹ ਬਿਜਲੀ ਸੋਧੇ ਨਹੀਂ ਲਾਗੂ ਕਰਦੇਗੇ। ਇਹਨਾਂ ਨੇ ਇਹ ਗੱਲ ਮੰਨੀ ਸੀਗੀ, ਲਿਖਤੀ ਦਿੱਤਾ ਸੀਗਾ। ਇਹ ਤੋਂ ਬਾਅਦ ਇਹਨਾਂ ਨੇ ਫੇਰ ਉਹੀ ਕੰਮ ਕਰਿਆ। ਇਹ ਤੋਂ ਬਾਅਦ ਇਹ ਬਿਨਾਂ ਸਮਝੌਤੇ ਤੋਂ, ਬਿਨਾਂ ਗੱਲ ਤੈਅ ਕਰੇ ਤੋਂ, ਬਿਨਾਂ ਮੀਟਿੰਗਾਂ ਤੋਂ ਜਥੇਬੰਦੀਆਂ ਦੇ ਨਾਲ ਇਹ ਜਿਹੜਾ ਵੀਹ ਸੌ ਵੀਹ ਐਕਟ ਹੈਗਾ, ਇਹ ਇਹਦੇ ਵਿੱਚ ਫੇਰ ਕਾਨੂੰਨਾਂ ਦੇ ਵਿੱਚ ਲਿਆ ਕੇ ਉਹਨੂੰ ਪਾਸ ਕਰਤਾ। ਪਾਸ ਕਰਕੇ ਹੁਣ ਇਹ ਲੋਕਾਂ ਦੇ ਜਿਹੜੇ ਗ- ਮੀਟਰ ਆਪਾਂ ਚਿੱਪ ਵਾਲੇ ਨੇ ਆ, ਇਹ ਲੋਕਾਂ ਦੇ ਧੱਕੇ ਨਾਲ ਫੜੇ ਜਾ ਰਹੇ ਹੈਗੇ, ਕਿਉਂਕਿ ਰੁਜ਼ਗਾਰ ਆ ਜਿਹੜਾ, ਜਿਹੜੇ ਠੇਕਾ ਮੁਲਾਜ਼ਮ ਆ ਗਿਆ, ਕੁਝ ਦਿਨ ਹੋਇਆ ਪਿੰਡਾਂ ਦੇ ਵਿੱਚ ਰੈਲੀ ਕਰਕੇ ਹਟਿਆ, ਅਸੀਂ ਵੀ ਸਮਰਥਨ ਦਿੱਤਾ ਸੀਗਾ। ਇਹ ਉਹਨਾਂ ਦਾ ਹੀ ਇੱਕ ਅੰਗ ਹੈਗਾ, ਉਹਨਾਂ ਦਾ ਰੁਜ਼ਗਾਰ ਖੋਇਆ ਜਾ ਰਿਹਾ ਹੈਗਾ। ਜਿਵੇਂ ਪਹਿਲਾਂ ਬਠਿੰਡਾ ਥਰਮਲ ਬੰਦ ਕਰਤਾ, ਉਹਨਾਂ ਚੋਂ ਇੱਥੇ ਰੁਜ਼ਗਾਰ ਆਮ ਗ੍ਰਿਡਾਂ ਦੇ ਵਿੱਚ ਜਿਵੇਂ ਵੀ ਆ ਬਿਜਲੀ ਦਫ਼ਤਰਾਂ ਦੇ ਵਿੱਚ ਦਿੱਤਾ, ਠੇਕਾ ਭਰਤੀ ਜਿਹਨੂੰ ਕਹਿ ਸਕਦੇ ਹੋ, ਉਹ ਕਰ ਲਈ। ਕਿਉਂਕਿ ਹੁਣ ਉਹ ਵੀ ਉਹਨਾਂ ਦੀ ਕਿਹਾ ਤਾਂ ਇਹ ਸੀ ਵੀ ਤੁਹਾਨੂੰ ਪੱਕੇ ਕਰਾਂਗੇ, ਪਰ ਪੱਕੇ ਕਿਹੜੇ ਕਰਨੇ ਹੈਗੇ? ਕਿਉਂਕਿ ਉਹ ਵੀ ਰੈਲੀਆਂ ਕਰੀ ਜਾਂਦੇ, ਉਹ ਤਾਂ ਕਰਦੇ ਆ, ਉਹਨਾਂ ਦਾ ਰੁਜ਼ਗਾਰ ਜਾ ਰਿਹਾ ਹੈਗਾ। ਜਦੋਂ ਇਹ ਚਿੱਪ ਵਾਲੇ ਮੀਟਰ ਲਾ ਰਹੇ ਆ, ਆਪਾਂ ਕਹਿੰਦੇ ਆ ਵੀ ਆਪਾਂ ਨੂੰ ਕੁੰਡੀ ਲਾਉਣੀ ਪਊਗੀ ਜਾਂ ਆਪਾਂ ਇਹਨਾਂ ਦਾ ਕੀ ਹੱਲ ਕਰੀਏ, ਉਹਨਾਂ ਕੋਲੇ ਮੀਟਰ ਨਹੀਂ। ਜੇ ਸਰਕਾਰ ਚਾਹੇ ਤਾਂ ਸਭ ਕੁਝ ਕਰ ਸਕਦੀ ਹੈਗੀ, ਕਿਉਂਕਿ ਲਿਖਤੀ ਪੜ੍ਹਤੀ ਕਰਕੇ ਵੀ ਇਹ ਆਪਦੇ ਵਾਅਦਿਆਂ ਤੋਂ ਮੁੱਕਰੀ ਆ, ਕਿਉਂਕਿ ਇਹਨਾਂ ਨੂੰ ਸਭ ਕੁਝ ਪਤਾ ਗਾ। ਇਹਨਾਂ ਦਾ ਇੱਕੋ ਇੱਕ ਹੀ ਮਕਸਦ ਆ, ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਸੌਂਪਣਾ ਚਾਹੁੰਦੀ ਆ। ਇਸ ਕਰਕੇ ਬਿਜਲੀ ਪ੍ਰਾਈਵੇਟ ਮੀਟਰ ਲਾ ਕੇ, ਚਿੱਪ ਵਾਲੇ ਮੀਟਰ ਲਾ ਕੇ ਵੀ ਇਹ ਤੋਂ ਬਾਅਦ ਬਿਜਲੀ ਪ੍ਰਾਈਵੇਟ ਹੋਊਗੀ। ਆਪਾਂ ਨੂੰ ਸਾਰਿਆਂ ਨੂੰ ਪਤਾ, ਇਹ ਜਿਹੜੀ ਸਰਕਾਰ ਆ ਕੇਂਦਰ ਦੀ, ਇਹ ਵਪਾਰਕ ਸਰਕਾਰ ਆ, ਵਪਾਰੀਆਂ ਦਾ ਫਾਇਦਾ ਕਰਨਾ ਚਾਹੁੰਦੀ ਆ ਕਿ ਕਾਰਪੋਰੇਟ ਦਾ ਘਰਾਣੇ ਦੇ ਹੱਥ ਵਿੱਚ ਸਾਰਾ ਕੁਝ ਦੇਣਾ ਚਾਹੁੰਦੀ ਆ। ਉਸੇ ਦਾ ਹੀ ਇਹ ਵੀ ਅੰਗ ਆਗਾ। ਜੇ ਸਰਕਾਰ ਚਾਹੇ ਤਾਂ ਪਹਿਲਾਂ ਵਾਲੇ ਮੀਟਰਾਂ ਨੂੰ ਕੀ ਗੱਲ ਸੀਗੀ, ਉਹਨਾਂ 'ਚ ਕੋਈ ਨੁਕਸ ਸੀਗਾ ਜਾਂ ਯੂਨਿਟਾਂ ਵੱਧ ਘੱਟ ਕੱਢ ਰਹੀ? ਕਿਉਂਕਿ ਇਸੇ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਸੀ। ਇਹ ਜਾਣਬੁੱਝ ਕੇ ਸਾਰਾ ਕੁਝ ਕਰਿਆ ਵਿਆ। ਇਸ ਕਰਕੇ ਇਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ, ਇਸੇ ਤਰ੍ਹਾਂ ਅਸੀਂ ਕਰਦੇ ਰਵਾਂਗੇ, ਕਿਉਂਕਿ ਸਰਕਾਰ ਨੂੰ ਅਸੀਂ ਕਹਿੰਦੇ ਹਾਂ ਕਿ ਇਹ ਨੀਤੀ ਬੰਦ ਕਰੇ, ਪਹਿਲਾਂ ਵਾਲੀ ਨੀਤੀ ਨੂੰ ਲਾਗੂ ਕਰੇ, ਤਾਂ ਕਿ ਜਿਹੜਾ ਸਾਡੇ ਨੌਜਵਾਨਾਂ ਦਾ ਰੁਜ਼ਗਾਰ ਖੁੱਸਦਾ ਉਹ ਰੁਜ਼ਗਾਰ ਮਿਲੇ, ਤੇ ਨਹੀਂ ਤਾਂ ਉਹਨਾਂ ਦਾ ਰੁਜ਼ਗਾਰ ਵੀ ਜਾਊਗਾ ਤੇ ਕਿਸਾਨ ਦਾ ਨੁਕਸਾਨ ਤਾਂ ਹੈ ਹੀ ਹੈਗਾ।
ਜੀ, ਹੁਣ ਮੁਲਾਜ਼ਮ ਵੀ ਮਜਬੂਰ ਆ ਨਾ, ਮਜਬੂਰ ਜਿਹੜੇ ਮੁਲਾਜ਼ਮ ਆ ਉਹ ਕਹਿੰਦੇ ਵੀ ਸਰਕਾਰ ਪਿੱਛੋਂ ਹੀ ਜਾਣੀ ਕਿ ਸਾਡੇ ਕੋਲ ਮੀਟਰ ਮੁਹੱਈਆ ਕਰਾਉਂਦੀ ਆ, ਅਸੀਂ ਤਾਂ ਫਿਰ ਮੀਟਰ ਉਹੀ ਲਾਵਾਂਗੇ। ਹੁਣ ਮੁਲਾਜ਼ਮ ਵੀ ਕੀ ਕਰਨ, ਮੁਲਾਜ਼ਮ ਵੀ ਜਾਣੀ ਕਿ ਫਸੇ ਹੋਏ ਆ ਨਾ।
ਨਹੀਂ, ਇਹ ਗੱਲ ਤੁਹਾਡੀ ਠੀਕ ਆ, ਮੁਲਾਜ਼ਮਾਂ ਦੀ ਡਿਊਟੀ ਬਣਦੀ ਆ, ਪਰ ਜੇ ਆਪਾਂ ਗੱਲ ਕਰੀਏ ਵੀ ਉਹਨਾਂ ਕੋਲੇ ਉਹ ਮੀਟਰ ਹੈ ਨਹੀਂਗੇ। ਮੀਟਰ ਜਦੋਂ ਹੁਣ ਇਹ ਨਵੇਂ ਚਿੱਪ ਵਾਲੇ ਬਣ ਰਹੇ ਆ ਤੇ ਪਹਿਲਾਂ ਵਾਲੇ ਕਿਹੜਾ ਬਣ ਨਹੀਂ ਸਕਦੇ ਸੀ? ਵੀ ਮਤਲਬ ਜੇ ਆਪਾਂ ਗੱਲ ਕਰੀਏ ਵੀ ਜਾਣ ਬੁੱਝ ਕੇ, ਕਿਉਂਕਿ ਕਿਸਾਨ ਅੱਗੇ ਬਹੁਤ ਕਰਜ਼ਾਈ ਹੋਇਆ ਵਿਆ, ਜਾਣ ਬੁੱਝ ਕੇ ਉਹਨਾਂ ਤੇ ਥੋਪੇ ਜਾ ਰਹੇ ਆ, ਕਿਉਂਕਿ ਜੇ ਸਰਕਾਰ ਲੋਕ ਵਿਰੋਧ ਕਰਨਗੇ ਤਾਂ ਪਹਿਲਾਂ ਵਾਲੇ ਮੀਟਰ ਸਰਕਾਰ ਲਾਊਗੀ।
ਇਹ ਤਾਂ ਸਰਕਾਰ ਦਾ ਕੰਮ ਹੈ ਨਾ, ਜੇ ਸਰਕਾਰ ਇਹਨਾਂ ਨੂੰ ਮੀਟਰ ਬਿਨਾਂ ਚਿੱਪ ਵਾਲੇ ਦੇਵੇ ਤੇ ਇਹ ਤਾਂ ਲਾਇਆ ਆਉਣਗੇ। ਇਹ ਵੀ ਜੇ ਵੇਖੀ ਤਾਂ ਆਪਣੇ ਜਾਣੀ ਕਿ ਜ਼ਿਮੀਂਦਾਰਾਂ ਦੇ ਧੀ ਪੁੱਤ ਹੀ ਆ ਇੱਕ ਤਾਂ।
ਨਹੀਂ, ਦੇਖੋ, ਜਿਵੇਂ ਹੁਣ ਆਪਾਂ ਮੁਲਾਜ਼ਮ ਜਾਂਦੇ ਆ ਪਿੰਡਾਂ ਦੇ ਵਿੱਚ, ਉੱਥੇ ਕਿਸਾਨ ਮਜ਼ਦੂਰ ਇਹਨਾਂ ਦਾ ਵਿਰੋਧ ਕਰਦੇ ਆ, ਕਿਉਂਕਿ ਜਦੋਂ ਵਿਰੋਧ ਕਰਦੇ ਆ ਤੇ ਮੁਲਾਜ਼ਮਾਂ ਤੋਂ ਹੀ ਗੱਲ ਸਰਕਾਰ ਤੱਕ ਜਾਣੀ ਆ, ਕਿਉਂਕਿ ਸਰਕਾਰ ਨੂੰ ਇੱਥੇ ਸੋਚਣਾ ਬਣਦਾ ਤੇ ਕਿਉਂਕਿ ਸਰਕਾਰ ਸੋਚੇ ਤੇ ਪਹਿਲਾਂ ਵਾਲੇ ਮੀਟਰ ਲਾਗੂ ਕਰੇ ਤੇ ਜਿਹੜੇ ਚਿੱਪ ਵਾਲੇ ਮੀਟਰ ਧੱਕੇ ਨਾਲ ਲਾ ਰਹੀ ਆ, ਇਹਨਾਂ ਨੂੰ ਬੰਦ ਕਰੇ।
ਜਿਹੜੇ ਪਹਿਲਾਂ ਵਾਲੇ ਮੀਟਰ ਲੈਣ ਦਾ ਕਾਰਨ ਕੀ ਸੀ?
ਉਹ ਜੀ ਸੜ ਗਏ ਸੀਗੇ ਜੀ। ਅੱਛਾ। ਉਹ ਸੜੇ ਹੋਏ ਕਰਕੇ ਤੇ ਉਹਦਾ ਮੀਟਰ ਦੋ ਤਿੰਨ ਮਹੀਨੇ ਸੜਾ ਰਿਹਾ ਜੀ, ਫੇਰ ਜਾ ਕੇ ਲਾਇਆ ਜੀ ਉਹ ਮੀਟਰ।
ਤੇ ਆਹ ਸਾਰਾ ਕੁਝ ਹੈਗਾ ਕੋਲੇ ਮੁੰਡੇ ਦੇ ਜੀ।
ਓਕੇ ਓਕੇ ਪਹਿਲਾਂ ਵਾਲਾ ਮੀਟਰ ਲੈਣ ਦਾ ਕਾਰਨ ਕੀ, ਮੱਚਿਆ ਕਿਵੇਂ, ਸੜਿਆ?
ਹਾਂਜੀ।
ਪਹਿਲਾਂ ਵਾਲਾ ਮੀਟਰ ਚੱਲਦਾ ਸੀਗਾ ਜੀ ਤੇਜ਼।
ਅੱਛਾ।
ਇੱਥੇ ਮੈਂ ਦਰਖਾਸਤ ਦੇ ਗਿਆ, ਮੈਂ ਚੈਲੰਜ ਫੀਸ ਭਰ ਕੇ ਗਿਆਗਾ। ਆਹ ਦੇਖੋ ਜੀ।
ਜੀ।
ਠੀਕ ਹੈ, ਤਰੀਕ ਵੇਖ ਲਓ ਜੀ ਕਿੰਨੇ ਦੀ ਭਰੀ ਹੈ। ਠੀਕ ਹੈ ਜੀ, ਇਹ ਮੀਟਰ ਨਹੀਂ ਬਦਲਣ ਗਏ। ਇਹਨਾਂ ਨੂੰ ਮੈਂ ਕਿਹਾ ਮੀਟਰ ਤੁਹਾਡਾ ਤੇਜ਼ ਚੱਲੀ ਜਾਂਦਾ, ਮੈਂ ਬਿੱਲ ਨਹੀਂ ਭਰਨਾ। ਜਾ ਕੇ ਮੇਰੇ ਲੋਡ ਵੇਖੋ, ਉੱਥੋਂ ਬੰਦਾ ਭਗਤੇ ਦਾ ਉਹ ਨਾਲ ਗਿਆ ਗਾ, ਘਰੇ ਜਾ ਕੇ ਉਹਨੇ ਲੋਡ ਵੇਖਿਆ, ਆਪਣੇ ਘਰੇ ਕੋਈ ਏਸੀ ਨਹੀਂ, ਕੋਈ ਉਹ ਨਹੀਂ, ਪੱਖਾ ਤੇ ਬੱਲਬ ਹੈ। ਉਹ ਸਾਰਾ ਵੇਖਿਆ, ਕੋਈ ਗੀਜ਼ਰ ਨਹੀਂ, ਉਹਨੇ ਸਾਰੇ ਬਾਥਰੂਮਾਂ ਦੇ ਅੰਦਰ ਸਾਰਾ ਚੈੱਕ ਕਰਕੇ ਆਇਆ। ਠੀਕ ਹੈ ਜੀ, ਇਹ ਮੀਟਰ ਲਾ ਲਏ, ਇਹਨਾਂ ਦੇ ਮੀਟਰ ਅਸੀਂ ਭੇਜਾਂਗੇ ਤੁਹਾਡਾ ਚੈੱਕ ਕਰਨ। ਮੈਨੂੰ ਤਿੰਨ ਮਹੀਨੇ ਹੋ ਗਏ ਜੀ ਗੇੜੇ ਮਾਰਦੇ ਨੂੰ, ਇਹਨਾਂ ਨੇ ਕੋਈ ਮੀਟਰ ਨਹੀਂ ਭੇਜਿਆ। ਕੱਲ੍ਹ ਦੀ ਗੱਲ ਆ ਜੀ, ਮੈਂ ਕੱਲ੍ਹ ਆ ਕੇ ਗਿਆਗਾ। ਆਹ ਵੇਖੋ, ਤੇਰਾਂ ਹਜ਼ਾਰ ਨੌ ਸੌ ਇਕਹੱਤਰ ਤੋਂ ਜੀ ਉਹ ਹੁੰਦੀ ਹੈ ਰੀਡਿੰਗ ਸ਼ੁਰੂ ਤੇ ਦੋ ਲੱਖ ਤਿਹੱਤਰ ਹਜ਼ਾਰ ਤਿੰਨ ਸੌ ਪੰਜਾਹ ਤੇ ਹੈ ਜਿੱਦੇ ਮੀਟਰ ਲਾ ਕੇ ਲੈ ਕੇ ਆ, ਤੇ ਇਹਨਾਂ ਬਿੱਲ ਕੱਢਿਆ ਜੀ ਚੌਂਤੀ ਸੌ ਰੁਪਈਆ। ਇਹਨਾਂ ਨੂੰ ਮੈਂ ਕਿਹਾ ਜਾਂ ਤਾਂ ਮੇਰਾ ਪੂਰਾ ਯੂਨਿਟਾਂ ਦਾ ਬਿੱਲ ਕੱਢੋ ਜੀ ਜਿੰਨਾ ਬਣਦਾ ਗਾ, ਚੌਂਤੀ ਸੌ ਰੁਪਈਆ ਕਿਹੜੇ ਹਿਸਾਬ ਨਾਲ ਕੱਢੇ? ਇਹ ਆਂਦੇ ਤੁਹਾਨੂੰ ਬਿੱਲ ਭਰਨਾ ਨਹੀਂ ਪੈਣਾ, ਸਾਡਾ ਮੀਟਰ ਜਾਊਗਾ ਬਠਿੰਡੇ ਚੈੱਕ ਹੋ ਕੇ ਆਊਗਾ। ਮੈਨੂੰ ਤਿੰਨ ਮਹੀਨੇ ਹੋ ਗਏ ਜੀ ਇਹਨਾਂ ਦੇ ਮੀਟਰ ਲਾਏ ਨੂੰ। ਕੱਲ੍ਹ ਮੈਂ ਫੇਰ ਗੇੜਾ ਮਾਰ ਕੇ ਗਿਆ, ਉਹ ਆਂਦੇ ਭੇਜਿਆ ਵਾ ਮੀਟਰ। ਉੱਥੇ ਵਿਜੇ ਕੁਮਾਰ ਇੱਕ ਡਿਊਟੀ ਕਰਦਾ ਜੀ, ਉਹ ਆਂਦਾ ਜੀ ਮੀਟਰ ਆਂਦਾ ਇੱਥੇ ਹੀ ਪਿਆ ਦਾ, ਕਿਤੇ ਨਹੀਂ ਭੇਜਿਆ। ਸਰ ਨਾਲ ਮੈਂ ਕੱਲ੍ਹ ਵੀ ਗੱਲ ਕਰਕੇ ਗਿਆ ਜੀ, ਮੀਟਰ ਮੇਰਾ ਇੱਥੇ ਪਿਆ, ਚੈੱਕ ਕਰਨ ਕੋਈ ਨਹੀਂ ਭੇਜਿਆ ਜੀ। ਫੇਰ ਫਿਰ ਨਵੇਂ ਮੀਟਰ ਦੀ ਰੀਡਿੰਗ ਭੇਜਤੀ ਘਰੇ ਵੀ ਤੁਹਾਨੂੰ ਅਠੱਤੀ ਸੌ ਰੁਪਈਆ ਆ ਗਿਆ ਪੁਰਾਣਾ ਬਿੱਲ ਲਾ ਕੇ।
ਐਸਟੀਮੇਟ ਨਹੀਂ ਭੇਜੀ ਜਾਂਦੇ ਆ?
ਐਸਟੀਮੇਟ ਤੇ ਭੇਜੀ ਜਾਂਦੇ, ਮੈਂ ਭਰ ਦੇਣੀ ਆ ਚੌਂਤੀ ਸੌ ਰੁਪਈਆ, ਮੈਂ ਕਿਹੜੇ ਹਿਸਾਬ ਨਾਲ ਭਰਾਂ? ਪੁਰਾਣੇ ਬਿੱਲ ਦਾ ਮੀਟਰ ਆਈ ਹੈ
ਜੀ। ਅੱਛਾ, ਜਦੋਂ ਤੁਸੀਂ ਨਹੀਂ ਭਰਿਆ ਤਾਂ ਫਿਰ ਤੁਹਾਡੇ ਨਵਾਂ ਮੀਟਰ ਲਾਇਆ ਜਾਂਦਾ?
ਨਵਾਂ ਮੀਟਰ ਲਾਇਆ ਜੀ, ਨਵੇਂ ਮੀਟਰ ਦਾ ਫੇਰ ਭੇਜਤਾ ਜੀ ਇਹਨਾਂ ਨੇ ਮੈਸੇਜ ਅੱਗੇ ਅਠੱਤੀ ਸੌ ਰੁਪਈਆ ਜਾ ਵੜਿਆ। ਉਹਦੇ ਤੇ ਵੀ ਯੂਨਿਟਾਂ ਨਹੀਂ ਮੱਚੀਆਂ ਸੀਗੀਆਂ।
ਅੱਛਾ।
ਇਹਨਾਂ ਨੇ ਨਾਲ ਜੋੜ ਕੇ ਹੋਰ ਭੇਜਤਾ ਅਠੱਤੀ ਸੌ ਰੁਪਈਆ ਭੇਜ।
ਐਸਡੀਓ ਸਾਹਿਬ ਨਾਲ ਗੱਲ ਹੋਈ ਇਸ ਵਿਸ਼ੇ ਤੇ?
ਕੱਲ ਵੀ ਗੱਲ ਹੋਈ ਹੈ ਜੀ, ਹਰਪ੍ਰੀਤ ਸਿੰਘ, ਹਰਪ੍ਰੀਤ ਕੌਰ ਆ ਗਈ ਸ਼ਾਇਦ, ਆਪਣੇ ਜੇਈ ਆ ਗਏ ਉਹ, ਉਹਨਾਂ ਨਾਲ ਵੀ ਮੈਂ ਕੱਲ ਗੱਲ ਕਰਕੇ ਗਿਆ। ਉਹ ਆਂਦੇ ਮੀਟਰ ਭੇਜਿਆ ਵਾ, ਤੁਹਾਡੀ ਰਿਪੋਰਟ ਆਈ ਵੀ ਆ। ਅਖੀਰ ਨੂੰ ਵਿਜੇ ਕੁਮਾਰ ਉੱਥੇ ਬੈਠਾਗਾ, ਉਹ ਆਂਦਾ ਮੀਟਰ ਇੱਥੇ ਹੀ ਪਿਆ ਗਾ।
ਐਸਡੀਓ ਸਾਹਿਬ ਨਾਲ ਗੱਲ ਹੋਈ?
ਐਸਡੀਓ ਸਾਹਿਬ ਨਾਲ ਵੀ ਗੱਲ ਹੋਈ।
ਕੀ ਵਿਸ਼ਵਾਸ ਦਵਾਇਆ ਉਹਨਾਂ ਫਿਰ ਤੁਹਾਨੂੰ?
ਇਹ ਆਂਦੇ ਜੀ ਮੀਟਰ ਭੇਜਾਂਗੇ, ਕੋਈ ਨਹੀਂ, ਰੀਡਿੰਗ ਉਹ ਲੈ ਤੇ ਤੂੰ ਬਿੱਲ ਨਾ ਭਰੀ। ਮੈਂ ਕਿਹਾ ਮੈਂ ਬਿੱਲ ਨਹੀਂ ਭਰਦਾਗਾ, ਹਜੇ ਰੀਡਿੰਗ ਲੈਣੀ ਨਹੀਂ ਭੇਜਿਆ ਜੀ, ਤਿੰਨ ਮਹੀਨੇ ਹੋ ਗਏ ਮੀਟਰ ਪਏ ਨੂੰ ਇੱਥੇ। ਫਿਰ ਇਹ ਮੁਲਾਜ਼ਮ ਕੀ ਕੰਮ ਕਰਦੇ ਗਏ? ਇਹਨਾਂ ਨੂੰ ਵੀ ਪੁੱਛਣਾ ਮੁਲਾਜ਼ਮ ਕੰਮ ਕੀ ਕਰਦੇ ਆ, ਤਿੰਨ ਮਹੀਨੇ ਹੋ ਗਏ ਮੀਟਰ ਪਏ ਨੂੰ।
ਪੁੱਛਾਂਗੇ, ਤੁਹਾਨੂੰ ਨਾਲ ਲੈ ਕੇ ਚੱਲਾਂਗੇ, ਪੁੱਛਾਂਗੇ। ਪ੍ਰਧਾਨ ਜੀ, ਫਿਰ ਅਗਲਾ ਸੰਘਰਸ਼ ਕੀ ਹੈ ਤੁਹਾਡਾ? ਜੇਕਰ ਇਹਨਾਂ ਦਾ ਹੱਲ ਨਹੀਂ ਹੁੰਦਾ ਤਾਂ ਮੀਟਰ ਉਹ ਕਹਿੰਦੇ ਲਾਉਣੇ ਆ, ਤੁਸੀਂ ਕਹਿੰਦੇ ਲਾਉਣ ਨਹੀਂ ਦੇਣੇ, ਫਿਰ ਹੱਲ ਕੀ ਹੋਊਗਾ?
ਦੇਖੋ, ਜਿਵੇਂ ਅਸੀਂ ਐਸਡੀਓ ਸਾਹਿਬ ਨਾਲ ਹੁਣ ਗੱਲ ਕਰਾਂਗੇ, ਜੇ ਉਹਨਾਂ ਨੇ ਮੀਟਰ ਵਾਪਸ ਕਰਾ ਲਏ ਤਾਂ ਠੀਕ ਆ, ਉਹਨਾਂ ਦਾ ਧੰਨਵਾਦ ਆ, ਤੇ ਜੇ ਉਹਨਾਂ ਨੇ ਮੀ- ਮੀਟਰ ਵਾਪਸ ਨਾ ਕਰਾਏ, ਅਸੀਂ ਅਗਲਾ ਸੰਘਰਸ਼ ਬਾਰੇ ਜਿਵੇਂ ਵੀ ਹੋਇਆ ਅਸੀਂ ਰਾਏ ਕਰਕੇ, ਮੀਟਿੰਗ ਕਰਕੇ ਅਗਲਾ ਸੰਘਰਸ਼ ਤਿੱਖਾ ਕਰਾਂਗੇ।
ਕਿਸਾਨ ਕਹਿੰਦੇ ਆ ਅਸੀਂ ਮੀਟਰ ਲੱਗਣ ਨਹੀਂ ਦੇਣੇ, ਮਹਿਕਮਾ ਕਹਿੰਦਾ ਅਸੀਂ ਇਹੀ ਮੀਟਰ ਲਾਉਣੇ ਆ। ਐਸਡੀਓ ਸਾਹਿਬ, ਜਿਵੇਂ ਕਿਸਾਨ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਜਿਹੜੇ ਆਗੂ ਆ ਤੁਹਾਡੇ ਦਫ਼ਤਰ 'ਚ ਪਹੁੰਚੇ ਆ, ਇਹ ਚਿੱਪ ਵਾਲੇ ਮੀਟਰ ਲੈ ਕੇ ਆਏ ਆ, ਇਹ ਕਹਿੰਦੇ ਵੀ ਚਿੱਪ ਵਾਲੇ ਮੀਟਰ ਅਸੀਂ ਨਹੀਂ ਲਵਾਉਣੇ, ਮਹਿਕਮਾ ਕਹਿੰਦਾ ਅਸੀਂ ਲਾਉਣੇ ਆ, ਫਿਰ ਇਹਦਾ ਹੱਲ ਕੀ ਹੈ ਜੀ?
ਪੁਰਾਣੇ ਮੀਟਰ ਜਿਹੜੇ ਪਹਿਲਾਂ ਸੀਗੇ ਨਾਨ ਸਮਾਰਟ ਸੀ, ਉਹ ਮਹਿਕਮਾ ਦੇ ਨਹੀਂ ਰਿਹਾ ਨਵੇਂ ਇਹ ਨਹੀਂ ਲਵਾ ਰਹੇ।
ਜੀ।
ਇਸ ਕਰਕੇ ਇੱਥੋਂ ਜਿਹੜੀ ਡਾਇਰੈਕਟ ਸਪਲਾਈ ਆ ਉਹ ਤਾਂ ਨਹੀਂ ਚਲਾ ਸਕਦੇ।
ਜੀ।
ਠੀਕ ਆ, ਉਹ ਸਾਨੂੰ ਹੁਣ ਇਹਦੇ ਤੇ ਕਾਨੂੰਨੀ ਕਾਰਵਾਈ ਕਰਨੀ ਪੈਣੀ ਹੈ।
ਜੀ। ਇਹ ਵੇਖੋ, ਤੁਸੀਂ ਕਹਿੰਦੇ ਆ ਵੀ ਅਸੀਂ ਲਾਉਣੇ ਨੇ ਮੀਟਰ, ਇਹੀ ਲਾਵਾਂਗੇ, ਇਹ ਕਹਿੰਦੇ ਸੀ ਲਾਈਟ ਫਿਰ ਕਿਵੇਂ ਬਾਲਣਗੇ?
ਲਾਈਟ ਤਾਂ ਜੀ ਫਿਰ ਸਾਨੂੰ ਹੁਣ ਪਰਚਾ ਦਰਜ ਕੇ ਚੋਰੀ ਪਾ ਕੇ ਉਹ ਕਰਨਾ ਪਊਗਾ, ਜੋ ਕਾਰਵਾਈ ਬਣਦੀ ਹੈ ਇਹਦੀ।
ਜੀ।
ਅਸੀਂ ਇਹਦੇ ਤੇ ਹੁਣ ਬਿਨਾਂ ਰਿਕਾਰਡ ਐਨਰਜੀ ਕੀਤਿਆਂ ਨੂੰ ਮੀਟਰ ਅਸੀਂ ਕਿਵੇਂ ਉੱਥੇ ਇਹਨਾਂ ਦੀ ਸਪਲਾਈ ਚੱਲਣ ਦੇਵਾਂਗੇ?
ਜੀ।
ਸਾਨੂੰ ਇਹ ਤੇ ਐਫ ਆਈ ਆਰ ਵਗੈਰਾ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਜਾਣੀ ਕਿ ਮਹਿਕਮਾ ਜਿਹੜੀ ਆਪਦੀ ਕਾਰਵਾਈ ਬਣਦੀ ਹੈ ਉਹ ਉਹਨਾਂ ਦੇ ਪੂਰੀ ਕਰੂਗਾ। ਜਿਹੜੇ ਹੁਣ ਮੀਟਰ ਲੈ ਕੇ ਇਹਦਾ ਹੱਲ ਕੀ ਹੈ?
ਅਸੀਂ ਵਾਪਸ ਲੈ ਹੀ ਨਹੀਂ ਸਕਦੇ, ਮਹਿਕਮੇ ਦਾ ਕੋਈ ਪ੍ਰੋਵੀਜ਼ਨ ਹੀ ਹੈ ਨਹੀਂ ਵੀ ਖਪਤਕਾਰ ਲਾਹ ਕੇ ਲਿਆਵੇ ਤੇ ਅਸੀਂ ਉਹ ਤੋਂ ਮੀਟਰ ਵਾਪਸ ਲੈ ਲਈਏ ਇਸ ਤਰੀਕੇ ਨਾਲ। ਇਹਦਾ ਕੋਈ ਪ੍ਰੋਵੀਜ਼ਨ ਨਹੀਂ ਹੈ। ਇਹ ਮੀਟਰ ਉੱਥੇ ਸਾਈਡ ਤੇ ਚਲਾਉਣੇ ਪੈਣਗੇ ਸਾਨੂੰ।
ਇਹ ਕਾਨੂੰਨ ਦੇ ਦਾਇਰੇ ਚ ਆਉਂਦਾ ਵੀ ਜਿਵੇਂ ਇਹ ਆਪ ਨੇ ਆਪ ਲਾਹ ਕੇ ਲਏ ਆ ਵੀ ਤੁਹਾਡੇ ਮੁਲਾਜ਼ਮ ਨੇ?
ਇਹ ਕਾਨੂੰਨ ਦੇ ਦਾਇਰੇ 'ਚ ਨਹੀਂ ਆਉਂਦਾ। ਅਸੀਂ ਵੀ ਜੇ ਕੋਈ ਮੀਟਰ ਡਿਸਕਨੈਕਟ ਹੈ, ਉਹ ਸਾਨੂੰ ਕੋਈ ਨਾ ਕੋਈ ਡਾਕੂਮੈਂਟਸ ਇੱਥੇ ਹੋਣਾ ਚਾਹੀਦਾ ਜਿਹਦੇ ਆਧਾਰ ਤੇ ਅਸੀਂ ਉਹ ਮੀਟਰ ਨੂੰ ਡਿਸਕਨੈਕਟ ਕਰ ਸਕੀਏ।
ਜੀ।
ਆਪਦੀ ਆਪ ਨਹੀਂ ਕਰ ਸਕਦੇ।
ਜੀ। ਹੁਣ ਦੱਸੋ ਪ੍ਰਧਾਨ ਜੀ, ਇਹ ਕਹਿੰਦੇ ਵੀ ਅਸੀਂ ਕਾਰਵਾਈ ਕਰਾਂਗੇ, ਠੀਕ ਹੈ, ਤੁਸੀਂ ਕਹਿੰਦੇ ਅਸੀਂ ਲਾਈਟ ਬਾਲਾਂਗੇ, ਸਿੱਧੀਆਂ ਕੁੰਡੀਆਂ ਲਾਵਾਂਗੇ, ਫਿਰ ਇਹਦਾ ਹੱਲ ਕੀ ਨਿਕਲੂਗਾ?
ਨਹੀਂ ਦੇਖੋ, ਜਿਵੇਂ ਐਸਡੀਓ ਸਾਹਿਬ ਕਹਿੰਦੇ ਆ ਵੀ ਅਸੀਂ ਮੀਟਰ ਲੈ ਨਹੀਂ ਸਕਦੇ, ਪੂਰੇ ਪੰਜਾਬ ਦੇ ਵਿੱਚ ਪਤਾ ਨਹੀਂ ਸੈਂਕੜਿਆਂ ਦੀ ਗਿਣਤੀ ਦੇ ਹਿਸਾਬ ਨਾਲ ਮੀਟਰ ਵਾਪਸ ਹੋਏ ਵੇ ਆ। ਕਿਉਂਕਿ ਜੇ ਕੋਈ ਰੂਲ ਹੈ ਵੀ ਚਲੋ ਮੰਨ ਲੈਂਦੇ ਹਾਂ ਸਰਕਾਰ ਵੱਲੋਂ ਹੈ ਨਹੀਂ, ਸਰਕਾਰ ਦੇ ਹਦਾਇਤ ਆ ਵੀ ਧੱਕੇ ਨਾਲ ਮੀਟਰ ਲਾ ਰਹੀ ਹੈ ਸਰਕਾਰ। ਕਿਉਂਕਿ ਜਿਵੇਂ ਹੁਣ ਕਿਸਾਨ ਜਥੇਬੰਦੀਆਂ, ਬਾਕੀ ਬੀਕੇਯੂ ਏਕਤਾ ਉਗਰਾਹਾਂ ਦਾ ਚਿੱਪ ਵਾਲੇ ਮੀਟਰ ਦੇ ਪੂਰਾ ਸਟੈਂਡ ਲਿਆ ਹੋਇਆ, ਉਹ ਕਦੇ ਵੀ ਕਿਸੇ ਪਿੰਡ ਦੇ ਵਿੱਚ ਵੀ ਨਹੀਂ ਲੱਗਣ ਦਿੱਤੇ ਜਾਣਗੇ।
ਜੀ। ਉਹ ਕਹਿੰਦੇ ਜਿਹੜੇ ਤੁਸੀਂ ਮੀਟਰ ਲਾਹ ਕੇ ਲੈਂਦੇ ਆ, ਇਹ ਤੇ ਜਾਣੀ ਕਿ ਪਰਚਾ ਵੀ ਬਣਦਾ।
ਨਹੀਂ ਦੇਖੋ, ਚਲੋ ਜਿਵੇਂ ਵੀ ਇਹਨਾਂ ਦੀ ਕਾਰਵਾਈ ਬਣਨੀ ਹੈ, ਇਹਨੇ ਇਹਨਾਂ ਨੇ ਕਰਨੀ ਆ ਵੀ ਜਿਵੇਂ ਵੀ ਅਸੀਂ ਸੂਬਾ ਕਮੇਟੀ 'ਚ ਗੱਲ ਕਰਾਂਗੇ, ਜਿਵੇਂ ਵੀ ਸੂਬਾ ਕਮੇਟੀ ਦਾ ਫੈਸਲਾ ਹੋਇਆ ਉਹ ਅਸੀਂ ਲਾਗੂ ਕਰਾਂਗੇ।
ਜੀ, ਓਕੇ।